ਜੀ ਸਵੇਰ ਦੀ ਸ਼ੁਰੂਆਤ ਹੋ ਚੁੱਕੀ ਆ ਬਹੁਤ ਸਾਰੇ ਕਮੈਂਟਾਂ ਨਾਲ, ਬਹੁਤ ਸਾਰੇ ਕਮੈਂਟਾਂ ਨਾਲ।
ਜਿਹਦਾ ਕਮੈਂਟ ਆਇਆ ਸੌਂਸ, ਯਾਨੀ ਕਿ ਮੈਂ ਸਹੀ ਬੋਲਿਆ ਸੀਗਾ, ਠੀਕ ਹੈ। ਉਹ
ਅੱਛਾ।
ਆਜੋ ਆਜੋ ਗਾ ਚੱਲੀਏ ਹੁਣ। ਕਹਿੰਦੀ ਮੇਰੀ ਤੁਰਦਿਆਂ ਦੀ ਵੀਡੀਓ ਬਣਾ।
ਤੇ ਆਪਾਂ ਲੈ ਕੇ ਆਏ ਸੀ ਗੋਲਗੱਪੇ। ਹਾਏ ਮੰਮੀ, ਭੁੱਖ ਬੜੀ ਲੱਗੀ ਏ। ਸੋ ਐਵਰੀਵਨ, ਮੈਂ ਖਾਣੀ ਆ ਗੋਲਗੱਪੇ, ਤੁਸੀਂ ਵੀ ਖਾ ਲਓ।
ਲਾਲ ਜੀ ਸੌਸ ਨਹੀਂ ਪਾਈ ਉਹਨਾਂ ਨੇ।
ਪਤਾ ਨਹੀਂ।
ਆਹ ਦੇਖ ਲਓ ਹਨਾ, ਮੁਸ਼ਕੀ ਜੀ ਕਿਵੇਂ ਬਰਫ ਵਾਲੇ ਡੋਂਗੇ 'ਚ ਉਹ ਪਾਣੀ ਪਾ ਕੇ ਤੇ ਗੋਲ ਗੱਪੇ ਖਾਈ ਜਾਂਦੀ ਹੈ। ਬਾਕੀ ਜਿਹੜੇ ਹਿਸਾਬ ਨਾਲ ਤੈਨੂੰ ਗਾਲਾਂ ਪੈਂਦੀਆਂ ਨੇ, ਇਸ ਹਿਸਾਬ ਨਾਲ ਤਾਂ ਬੰਦੇ ਦੀ ਉਹੀ ਭੁੱਖ ਮਰ ਜਾਂਦੀ ਹੈ। ਤੇਰੀ ਮਰੀ ਨਹੀਂ ਹਲੇ ਤੱਕ ਭੁੱਖ?
ਯਾਰ, ਦਿਨ ਵੀ ਵੱਡੇ ਹੋ ਗਿਆ।
ਦਿਨ ਤਾਂ
ਖਾ ਲਓ ਤੁਸੀਂ ਵੀ।
ਪਹਿਲਾਂ ਤੂੰ ਤਾਂ ਰੱਜ ਲਾ।
ਆਹ ਡੰਗਰ ਜੀ ਨੇ ਨਾ ਸਾਰਾ ਵਲੌਗ ਗੋਲ ਗੱਪਿਆਂ ਤੇ ਬਣਾਤਾ, ਇੱਕ ਇੱਕ ਗੋਲ ਗੱਪਾ ਮੂੰਹ 'ਚ ਪਾਉਂਦੀ ਦਿਖਾਈ ਹੈ। ਤੇ ਉਹਦੀ ਮਾਂ ਵੀ ਐਡੀ ਸੁੱਡਲ ਹੈਗੀ, ਉਹਦੀ ਮਾਂ ਵੀ ਆਏ ਕੈਮਰਾ ਲਈ ਖੜੀ ਹੈ ਉਹਦੇ ਬੰਨੀ, ਜਿਵੇਂ ਉਹ ਓਲੰਪਿਕ ਵਿੱਚ ਗੋਲਡ ਮੈਡਲ ਜਿੱਤ ਕੇ ਲਿਆਈ ਹੁੰਦੀ ਆ।
बात तो सही है।
ਮੰਮੀ ਨੇ ਦਾਲ ਬਣਾਈ ਸੀ।
ਐਡੀ ਸਵਾਦ ਹਰੀ ਮੂੰਗੀ ਦੀ ਦਾਲ ਬਣਦੀ, ਤੂੰ ਕਿਉਂ ਨਹੀਂ ਖਾਂਦੀ?
ਵਧੀਆ ਨਹੀਂ ਲੱਗਦੀ। ਸੋ ਐਵਰੀਵਨ, ਮਿਲਦੇ ਹਾਂ ਗੋਲਗੱਪੇ ਖਾ ਕੇ। ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹਿਣਾ।
ਜੇ ਤੂੰ ਸਾਰੇ ਵਲੌਗ 'ਚ ਗੋਲ ਗੱਪੇ ਖਾਣੇ ਆ ਤੇ ਫਿਰ ਕਿਉਂ ਲੋਕਾਂ ਦਾ ਟਾਈਮ ਵੇਸਟ ਕੀਤਾਗਾ? ਤੇ ਗਾਲਾਂ ਉੱਤੋਂ ਹੋਰ ਲਏਂਗੀ ਲੋਕਾਂ ਤੋਂ। ਤੂੰ ਇਕੱਲੇ ਗੋਲ ਗੱਪੇ ਖਾ ਕੇ ਦਿਖਾਏਂਗੀ ਤਾਂ ਫਿਰ ਕਹੇਂਗੀ ਲੋਕ ਮੈਨੂੰ ਕਮੈਂਟਾਂ 'ਚ ਗਾਲਾਂ ਕੱਢਦੇ ਆ। ਫਿਰ ਤੈਨੂੰ ਗਾਲਾਂ ਨਾ ਕੱਢਣ ਤਾਂ ਹੋਰ ਕੀ ਕਰਨ?
ਸੋ ਇਧਰ ਮੰਮੀ ਮੈਨੂੰ ਤਿਆਰ ਕਰਕੇ ਦੇ ਰਹੇ ਨੇ ਗੋਲਗੱਪੇ ਤੇ ਮੈਂ ਖਾਣੀ ਪਈ ਹਾਂ।
ਰੱਜ ਲਾ।
ਸਬਜ਼ੀ ਚੀਰ ਰਹੇ ਸੀ ਨਾ।
ਇਹ ਤਾਂ ਪਾ ਦਿੰਦੀ।
ਖਾ ਲਓ ਮੰਮੀ ਬਸ।
ਨਹੀਂ, ਮੈਂ ਤਾਂ ਦੋ ਦੋ ਤਿੰਨ ਹੀ ਲੈਣੇ।
ਪੌਣਾ ਕਿਲੋ ਗੋਲ ਗੱਪੇ ਖਾ ਗਈ ਤੇ ਹੁਣ ਚਾਰ ਗੋਲ ਗੱਪਿਆਂ ਨੂੰ ਕਹਿੰਦੀ ਲੈ ਮੰਮੀ ਤੁਸੀਂ ਖਾ ਲਓ, ਮੈਂ ਤਾਂ ਰੱਜ ਗਈ। ਤੇ ਵੀ ਹੁਣ ਇਦੋਂ ਬਾਅਦ ਤੇਰੀ ਕਪੈਸਿਟੀ ਹੈਗੀ ਹੈ ਵੀ ਹੋਰ ਖਾ ਲੇਂਗੀ ਤੂੰ? ਜਾਂ ਫਿਰ ਐਂ ਕਰ, ਇਹ ਵੀ ਖਾ ਜਾ ਹੁਣ, ਫਿਰ ਬਾਅਦ ਚ ਦੇਖੀ ਜਾਊ ਕੀ ਬਣਦਾ।
ਟੁੱਟ ਗਿਆ, ਇਹਨੂੰ ਜੋੜਨਾ ਪੈਣਾ।
ਤੇ ਇਹ ਲਾਈ ਰੱਖੋ ਦੋ ਮਿੰਟ ਯਾਰ।
ਔਖਾ ਹੈ।
ਆਵੇ ਲਾਈ ਰੱਖੋ, ਫਿਰ ਜੁੜ ਜਾਏਗਾ।
ਸ਼ੋਸ਼ਣ ਲਾ ਕੇ ਲਾਇਆ ਇਹਦੇ ਨਾਲ, ਪਾਈਪਾਂ ਜੋੜਨ ਵਾਲੇ ਨਾਲ।
ਹੂੰ।
ਇਹ ਖਤਮ ਹੋ ਗਿਆ ਹੁਣ, ਟਾਈਮ ਸਾਰਨੇ ਆ।
ਨੂੰ ਜੋੜ ਦਿੱਤਾ ਹੈ ਤੇ ਐਂਡ ਉਸ ਤੋਂ ਬਾਅਦ ਉੱਪਰ ਟੇਪ ਨਾਲ ਹੁਣ ਲਾਉਣ ਲੱਗੇ ਤੇ ਟੇਪ ਲੱਗਦੀ ਨਹੀਂ ਫਿਰ।
ਆਹ ਦੇਖ ਲਓ ਹਨਾ, ਉਹ ਪਾ ਕੇ ਰੰਗ ਬਰੰਗਾ ਜਿਹਾ ਪਜਾਮਾ, ਲਾ ਕੇ ਐਨਕਾਂ ਤੇ ਗਵਾਂਢੀਆਂ ਦੇ ਘਰੇ ਗਈ ਹੈ ਸਪੈਸ਼ਲ ਕੰਟੈਂਟ ਲੈਣ। ਉਹ ਕਹਿੰਦੇ ਅਸੀਂ ਪਾਈਪ ਜੋੜੀ ਜਾਂਦੇ, ਕਹਿੰਦੀ ਖੜ ਜਾਓ ਮੈਂ ਵੀ ਆ ਗਈ, ਰੁਕ ਜਾਓ ਵੀਡੀਓ ਬਣਾ ਲਾਂ। ਤੇ ਆਹ ਦੇਖ ਲਓ ਸੁੱਡਲ ਜੀ ਕੀ ਕੰਟੈਂਟ ਲੈ ਕੇ ਆਈ ਹੈਗੀ। ਇਹਨਾਂ ਨੂੰ ਇੰਨੀ ਅਕਲ ਨਹੀਂ ਹੈਗੀ ਡੰਗਰਾਂ ਜਿਹਾਂ ਨੂੰ ਵੀ YouTube ਦੱਸ ਵੀ ਦਿੰਦੇ ਆ ਵੀ ਕਿਵੇਂ ਵਲੌਗ ਬਣਾਉਣੇ ਆ, ਕੀ ਕੰਟੈਂਟ ਕ੍ਰੀਏਟ ਕਰਨਾ ਹਨਾ, ਕਿ ਇਹਨਾਂ ਨੂੰ ਬਸ ਐਂ ਆ ਵੀ ਇਕੱਲੇ ਵਲੌਗ ਬਣਾਉਣ, ਬਸ ਕੈਮਰਾ ਚੱਕ ਕੇ ਫਿਰਦੇ ਰਹੋ, ਕਦੇ ਇੱਧਰ ਵਾਗੇ ਕਦੇ ਉੱਧਰ ਵਾਗੇ।
ਸੋ ਹਾਂਜੀ ਐਵਰੀਵਨ, ਜ਼ਿਆਦਾਤਰ ਮੇਰੀਆਂ ਇਸ ਰੂਮ ਦੇ ਵਿੱਚ ਵੀ ਰੀਲਸ ਵਗੈਰਾ ਹੁੰਦੀਆਂ, ਜਿੱਦਾਂ ਇਹ ਵਾਲੀ ਵਿੰਡੋ ਤੇ ਇੱਥੇ ਮੈਂ ਖਾਲੀ ਰੂਮ ਹੈ, ਇੱਥੇ ਜ਼ਿਆਦਾਤਰ ਬਣਾਉਂਦੀ ਹੁੰਦੀ ਹਾਂ ਤੇ ਇਹ ਵਾਲਾ ਰੂਮ ਵੀ ਹੈ, ਇੱਥੇ ਵੀ ਆਪਾਂ ਬਣਾ ਲੈਂਦੇ ਹਾਂ। ਤੇ ਬਾਕੀ ਸਫਾਈ ਕਰਨ ਵਾਲੀ ਹੋਈ ਪਈ ਹੈ ਕਹਿੰਦੇ। ਸੋ ਇੱਕ ਨਾ ਆਪਣਾ ਵਲੌਗ ਸੀਗਾ,
ਜੇ ਤਾਂ ਤੂੰ ਕੋਈ ਇੱਥੇ ਜੱਜ ਦਾ ਪੇਪਰ ਕਲੀਅਰ ਹੁੰਦਾ, ਫੇਰ ਤਾਂ ਲੋਕਾਂ ਨੂੰ ਦਿਖਾਉਂਦੀ ਸੋਹਣੀ ਲੱਗੇ ਵੀ ਆਹ ਦੇਖ ਲਓ ਭਾਈ, ਖਾਲੀ ਕਮਰੇ ਨੇ ਬਿਨਾਂ ਫਰਨੀਚਰ ਤੋਂ, ਜਿੱਥੇ ਮੈਂ ਬੈਠ ਕੇ ਪੜ੍ਹੀ ਹਾਂ ਤੇ ਜੱਜ ਦਾ ਪੇਪਰ ਕਲੀਅਰ ਕਰਦਾ, ਲੋਕ ਦੇਖ ਵੀ ਲੈਂਦੇ। ਹੁਣ ਤੂੰ ਰੀਲਾਂ 'ਤੇ ਨੱਚਦੀ ਹੈਗੀ, ਲੱਕ ਹਿਲਾਉਣੀ ਆ, ਇਹੋ ਜਿਹਾ ਕੁਛ ਆ ਕੇ ਦਿਖਾਉਣੀ ਆ ਵੀ ਮੈਂ ਆਹ ਕਮਰਿਆਂ 'ਚ ਲੱਕ ਹਿਲਾਉਣੀ ਆ, ਤੇ ਫਿਰ ਲੋਕ ਤੈਨੂੰ ਗਾਲਾਂ ਹੀ ਕੱਢਣਗੇ ਸੁੱਡਲੇ।
ਨਿਊਡਲਸ ਬਣਾ ਰਹੇ ਸੀ ਅਸੀਂ ਤੇ ਕਿਸੇ ਦਾ ਕਮੈਂਟ ਆਇਆ ਸੌਂਸ, ਯਾਨੀ ਕਿ ਮੈਂ ਸਹੀ ਬੋਲਿਆ ਸੀਗਾ, ਠੀਕ ਹੈ, ਉਹ ਪਤਾ ਨਹੀਂ ਕੀ ਬੋਲ ਸੌਂਸ ਸੌਂਸ ਇਦਾਂ ਕਰਕੇ ਟਾਈਪ ਕੀਤਾ। ਸੋ ਜੇ ਜੇ ਤੁਹਾਨੂੰ ਨਹੀਂ ਸਮਝ ਆਉਂਦੀ, ਤੁਸੀਂ ਨਾ ਬੋਲੋ, ਠੀਕ ਆ ਨਾ? ਸੋ ਜਿਨ੍ਹਾਂ ਨੂੰ ਵੀਡੀਓ ਨਹੀਂ ਵਧੀਆ ਲੱਗਦੀਆਂ, ਨਾ ਦੇਖੋ ਯਾਰ, ਪਿਆਰ ਕਰਨ ਵਾਲੇ ਬਹੁਤ ਨੇ। ਸੋ ਜਿਨ੍ਹਾਂ ਨੇ ਦੇਖਣੀਆਂ ਹੁੰਦੀਆਂ ਨਾ, ਉਹ ਦੇਖ ਹੀ ਲੈਂਦੇ, ਜਿਨ੍ਹਾਂ ਨੇ ਪਿਆਰ ਕਰਨਾ ਹੁੰਦਾ ਕਰਦੇ ਆ ਉਹ। ਸੋ ਰੋਜ਼ ਰੋਜ਼ ਮੈਂ ਆਪਣੀ ਹਰੇਕ ਵੀਡੀਓ 'ਚ ਕਿਸੇ ਦਾ ਨਾਮ ਨਹੀਂ ਲੈਣਾ ਕਿਸੇ।
ਸੁੱਡਲੇ, ਪਹਿਲਾਂ ਤਾਂ ਇੱਕ ਗੱਲ ਦੱਸ ਹੈਂ, ਤੂੰ ਸ਼ਰੇਆਮ ਮੁੰਡੇ ਨਾਲ ਭੱਜ ਗਈ ਸੀ, ਇੱਕ ਮਹੀਨਾ ਰਹਿ ਕੇ ਆਈ ਹੈ, ਨਾ ਤਾਂ ਤੂੰ ਉਹ ਮੰਨਦੀ ਐ, ਹੁਣ ਤੂੰ ਸ਼ਰੇਆਮ ਸੌ ਸੌਸ ਸੌਸ ਕਰੀ ਜਾਂਦੀ ਆ ਸੌਸ ਨੂੰ, ਹਨਾ, ਤੇ ਨਾ ਤੂੰ ਇਹ ਮੰਨਦੀ ਐ। ਤੈਨੂੰ ਐਡਾ ਢੀਠ ਜੰਮਿਆ ਤੇਰੀ ਮਾਂ ਨੇ।
ਬੜੀ ਡਿਸੈਂਸ।
ਸੋ ਬੋਲੋ ਯਾਰ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਜਿਨ੍ਹਾਂ ਨੇ ਜਿਹੜੇ ਮੈਨੂੰ ਪਿਆਰ ਕਰਦੇ ਆ, ਡੇਲੀ ਰੂਟੀਨ ਦੇ ਵਿੱਚ ਮੇਰੀਆਂ ਵੀਡੀਓਜ਼ ਦੇਖਦੇ ਆ ਨਾ, ਇਹ ਸਿਰਫ ਉਹ ਹੀ ਸਮਝ ਸਕਦੇ ਆ, ਮੇਰੀ ਆਡੀਅੰਸ ਹੀ ਸਮਝ ਸਕਦੀ ਆ। ਤੇ ਬਾਕੀ ਹੁਣ ਬਹੁਤੀਆਂ ਗੱਲਾਂ ਨਾ ਕਰਦੇ ਹੋਏ, ਸੋ ਧੁੱਪ ਬੈਠ ਧੁੱਪੇ ਬੈਠਦੀ ਹਾਂ, ਹੋਰ ਕਿਤੇ ਧੁੱਪ ਚੱਲ।
ਸਾਨੂੰ ਹਾਲੇ ਤੱਕ ਇਹੀ ਸਮਝ ਨਹੀਂ ਆਈ ਵੀ ਜਿਹੜੇ ਗ੍ਰਹਿ ਦੀ ਭਾਸ਼ਾ ਤੂੰ ਬੋਲਦੀ ਉਹ ਕਿਹੜੇ ਲੋਕ ਆ ਜਿਹੜੇ ਤੇਰੀ ਭਾਸ਼ਾ ਸਮਝ ਲੈਂਦੇ ਹੈਗੇ, ਜਿਹੜੇ ਤੇਰੇ ਨਾਲ ਤਾਰਾਂ ਜੋੜ ਲੈਂਦੇ ਆ। ਸਾਨੂੰ ਹਾਲੇ ਤੱਕ ਉਹ ਬੰਦੇ ਨਹੀਂ ਮਿਲ ਰਹੇ ਹੈਗੇ।
ਕਿਹੜੀ ਕਿੱਥੇ ਆ? ਨਹੀਂ ਨਹੀਂ, ਇਹ ਨਹੀਂ ਦਿਖਾਉਣੀ ਆਪਾਂ। ਕਿਹੜੀ ਸ਼ੀਟ ਹੈ? ਹੈ ਚਾਚਾ? ਟਾਇਲਟ।
ਮਰ ਗਈ ਰੱਬਾ, ਮੈਚਿੰਗ ਕਰਨਾ ਕੋਈ ਜਨਾਨੀ ਕੋ ਸਿੱਖੇ। ਸਵੇਰੇ ਸਵੇਰੇ ਮਾਰਨਿੰਗ ਵਾਕ ਤੇ ਵੀ ਮੈਚਿੰਗਾਂ ਕਰਕੇ ਆਂਦੀ ਹੈ।
ਆਹ ਦੇਖ ਲਓ ਹਨਾ, ਡੰਗਰ ਜੀ ਐਨਕਾਂ ਕੀ ਲੈ ਆਈ ਇਹ ਮੇਲੇ ਚੋਂ। ਗਲੀ 'ਚ ਵੀ ਐਨਕਾਂ ਲਾ ਕੇ ਜਾਂਦੀ ਆ, ਟਾਇਲਟ 'ਚ ਵੀ ਐਨਕਾਂ ਲਾ ਕੇ ਜਾਂਦੀ ਆ, ਸੌਂਦੇ ਵੀ ਐਨਕਾਂ ਲਾ ਕੇ ਆ ਮਾਂ ਦੀ ਧੀ। ਗੁਆਂਢੀਆਂ ਦੇ ਘਰੇ ਵੀ ਐਨਕਾਂ ਲਾ ਕੇ ਗਈ ਆ ਯਾਰ, ਹੱਦ ਤਾਂ ਉਦੋਂ ਹੋ ਗਈ।
ਭੁੱਖ ਲੱਗੇ ਯਾਰ। ਤੇ ਉੱਥੇ ਵੈਸੇ ਚੀਜ਼ਾਂ ਤਾਂ ਸੀ, ਜਿਵੇਂ ਬਰਗਰ ਵਗੈਰਾ ਲਾ ਲਓ, ਤਲਿਆ ਹੋਇਆ ਸੀ ਸਾਰਾ ਕੁਝ, ਫਾਸਟ ਫੂਡ ਸੀ, ਉਹ ਆਪਾਂ ਖਾਣਾ ਨਹੀਂ ਹੈਗਾ ਸੀ, ਇਸ ਕਰਕੇ ਤੁਸੀਂ ਲਾ ਲਓ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਉਹ ਪਰ ਗੱਲ ਤਾਂ ਹੈ ਨਾ ਸਾਰਾ ਯਾਰ, ਮੈਂ ਉੱਥੋਂ ਕੁਝ ਨਹੀਂ ਖਾਦਾ, ਘਰੇ ਆਣ ਕੇ
ਕੀੜਾ ਲੱਗ ਗਿਆ ਸੱਟੇ ਜਾਂਦੀ ਆ।
ਵਾਪਸੀ ਤੇ ਬੋਬੀ ਲਾ ਲਓ ਤੁਸੀਂ ਗੋਲ ਗੱਪੇ ਸੀਗੇ ਤੇ ਉਹ ਲੈ ਆਂਦੇ, ਉਹ ਆਪਾਂ ਰਗੜੀ ਗਏ, ਖਾਧੀ ਗਏ।
ਆਹ ਤਾਂ ਤੂੰ ਵਧੀਆ ਕੀਤਾ ਜਿਹੜੇ ਗੋਲ ਗੱਪੇ ਖਾ ਲਏ, ਕਿਉਂਕਿ ਗੋਲ ਗੱਪੇ ਹਰੀਆਂ ਸਬਜ਼ੀਆਂ 'ਚ ਆਉਂਦੇ ਆ ਨਾ, ਤਲੇ ਫਲੇ 'ਚ ਨਹੀਂ ਆਉਂਦੇ ਹੈਗੇ। Boy very good, very good.
ਇਹ ਮੈਂ ਧੋ ਦਿੰਨੀ ਆ। ਸੋ ਐਵਰੀਵਨ, ਆਪਾਂ ਕਰਦੇ ਆ ਬਰਤਨ ਸਾਫ਼। ਜਿਹੜਾ ਕੁਝ ਹੁਣ ਕਹਿ ਦਿੱਤਾ ਪੂਰਾ ਤਾਂ ਕਰਨਾ ਹੀ ਪੈਣਾ, ਠੀਕ ਹੈ? ਕੱਲਾ ਵੀਡੀਓ ਲਈ ਨਹੀਂ, ਕਰਕੇ ਵੀ ਦਿਖਾਉਣਾ।
ਕੰਮ ਕਰਿਆ ਕਰ, ਵੱਲ ਸਿੱਖ ਕੰਮ ਕਰਨ ਦਾ।
ਇਹ ਮੇਰੀ ਅੱਖ।
ਆਹ ਦੇਖ ਲਓ ਹਨਾ, ਇਹ ਲੋਕ ਵੀ ਕਿੰਨਾ ਜਲਦੀ ਫੇਕ ਜਿਹਾ ਬਣਨਾ ਸਿੱਖ ਲੈਂਦੇ। ਇਹਦੀ ਮੰਮੀ ਨੇ ਵੀ ਕੈਮਰੇ ਦੇ ਸਾਹਮਣੇ ਕਹਿ ਤਾ ਵੀ ਤੂੰ ਕੰਮ ਸਿੱਖਿਆ ਕਰ।
ਗॉड, ਇੰਨੀ ਬੈਡ ਕਰ ਲਿਆ।
ਪਿੱਛੋਂ ਤਾਂ ਹੀ ਕਹਿੰਦੀ ਹੁੰਦੀ ਹੈ ਕਿ ਪੁੱਤ ਕੋਈ ਨਹੀਂ, ਤੇਰੇ ਫੈਨ ਹੀ ਬਹੁਤ ਨੇ, ਤੂੰ ਤਾਂ ਰੀਲਾਂ ਬਣਾਇਆ ਕਰ, ਨੱਚਿਆ ਕਰ, ਲੱਕ ਹਿਲਾਇਆ ਕਰ, ਤੇਰੇ ਨਾਲ ਤਾਂ ਫੋਟੋਆਂ ਕਰਾਉਂਦੇ ਆ ਆ ਕੇ।
ਫੋਨ ਨੂੰ ਸਾਫ਼ ਕਰਦੀ ਹਾਂ, ਸਟੋਰੀਜ਼ ਵਗੈਰਾ ਫੁੱਲ ਹੋਈ ਪਈ ਹੈ। ਸੋ ਆਪਣੇ ਨਾਲ ਨਾਲ ਤੁਸੀਂ ਲਾ ਲਓ ਫੋਨ ਦੀ ਵੀ ਕੇਅਰ ਕਰਨੀ ਚਾਹੀਦੀ ਹੈ, ਜਿਵੇਂ ਇਹਦੀ ਸਟੋਰੀ ਫੁੱਲ ਹੋ ਜਾਂਦੀ ਹੈ ਜਿੱਦਾਂ ਵੀਡੀਓ ਬਣਾ ਬਣਾ ਕੇ ਗੈਲਰੀ ਚਲਾ ਲਓ, ਹਨਾ। ਸੋ ਕਈ ਵਾਰੀ ਮੈਨੂੰ ਡਿਲੀਟ ਕਰਨੀਆਂ ਪੈਂਦੀਆਂ, ਪ੍ਰੋਬਲਮ ਆ ਜਾਂਦੀ ਹੈ ਵੀ ਐਡੇ ਐਡੇ ਵਲੌਗ ਬਣਾਉਣੇ ਹੁੰਦੇ ਆ। ਇਸ ਕਰਕੇ ਹੁਣ ਬਸ ਇਹਨੂੰ ਕਲੀਨ ਕਰਕੇ, ਉਸ ਤੋਂ ਫੋਨ ਨੂੰ ਕਲੀਨ ਕਰਕੇ ਉਸ ਤੋਂ ਬਾਅਦ ਮੈਂ ਨੀਚੇ ਜਾਵਾਂਗੀ।
ਲੈ ਦੱਸ, ਰਹਿ ਤੈਨੂੰ ਅਸੀਂ ਦੇ ਦਿੰਦੇ ਆ, ਤੂੰ ਨਾ ਐਪਲ ਦਾ ਲੈਪਟਾਪ ਲੈ ਲਾ, ਇੱਕ ਹਜ਼ਾਰ ਜੀ ਬੀ ਦੀ ਹਾਰਡ ਡਿਸਕ ਲੈ ਲਾ ਤੇ ਉਹਦੇ ਵਿੱਚ ਨਾ ਆਪਦੀ ਜਿਹੜੀ ਕਲਿੱਪਾਂ ਨੇ ਉਹ ਸੇਵ ਕਰ ਲਿਆ ਕਰ, ਕਿਉਂਕਿ ਜਿਹੜੇ ਤੇਰੇ ਐਡੇ ਐਡੇ ਵਲੌਗ ਨੇ, ਐਡੇ ਸੋਹਣੇ ਤੇ ਇੰਨੇ ਨੌਲੇਜ ਵਾਲੇ ਵਲੌਗ ਹੁੰਦੇ ਆ, ਜੇ ਇੱਕ ਅੱਧੇ ਵੀ ਜਿਹੜੀ ਕਲਿੱਪ ਹੈ ਉਹ ਕਰਪਟ ਹੋ ਗਈ ਨਾ ਤੇ ਫਿਰ ਬਹੁਤ ਵੱਡਾ ਨੁਕਸਾਨ ਹੋ ਜਾਣਾ, ਕਿਉਂਕਿ ਅੱਗੇ ਜਾ ਕੇ ਨਾ ਤੇਰੇ ਵਲੌਗ ਹੈ ਜਿਹੜੇ ਸਕੂਲਾਂ 'ਚ ਪੜ੍ਹਾਏ ਜਾਇਆ ਕਰਨਗੇ ਤੇ ਸਪੈਸ਼ਲ ਲੈਕਚਰ ਹੋਇਆ ਕਰਨਗੇ, ਮਹਿਕਪ੍ਰੀਤ ਵਲੌਗ ਲੈਕਚਰ।
ਲਓ ਜੀ, ਸਵੇਰ ਦੀ ਸ਼ੁਰੂਆਤ ਹੋ ਚੁੱਕੀ ਆ ਬਹੁਤ ਸਾਰੇ ਕਮੈਂਟਾਂ ਨਾਲ, ਬਹੁਤ ਸਾਰੇ ਕਮੈਂਟਾਂ ਨਾਲ। ਉਹ ਕਮੈਂਟਾਂ ਦਾ ਆਪਾਂ ਦੇਵਾਂਗੇ ਜਵਾਬ ਜਿਹੜੇ ਕੱਲ ਦੇ ਸਾਨੂੰ ਬਹੁਤ ਜ਼ਿਆਦਾ ਆਉਂਦੇ ਆ, ਹਨਾ? ਹੈ ਹੂੰ ਕਹਿੰਦੇ ਹੋਰ ਹੋਰ, ਕਿਉਂਕਿ ਸਾਹੀ ਕੱਲ ਸਹਿਜੂ ਦਾ ਬਰਥਡੇ ਮਨਾਇਆ ਤੇ ਉਹਦੇ ਵਿੱਚ ਬਹੁਤ ਸਾਰੇ ਕਮੈਂਟ ਆਉਂਦੇ ਆ ਕਿ ਤੁਸੀਂ ਆਪਣੇ ਭਰਾ ਨੂੰ ਕਿਉਂ ਵਾਪਸ ਮੋੜਿਆ।
ਹੋਰ।
ਸ਼ੁਕਰ ਹੈ ਤੁਹਾਡੇ ਵਲੌਗ ਦੀ ਸ਼ੁਰੂਆਤ ਵੀ ਨਹਾ ਕੇ ਹੋਈ, ਉਹ ਦੂਜਾ ਤੂੰ ਆਦਾ ਡੱਬ ਖੜੱਬਾ ਜਿਹਾ ਟਰੈਕ ਸੂਟ ਨਹੀਂ ਸਾਡੇ ਮੱਥੇ ਮਾਰਿਆ। ਦਿਓ ਦਿਓ ਦੋਨੋਂ ਜਣਿਆਂ ਨੇ ਕੀ ਗੱਪ ਬਣਾਇਆ ਹੈ ਨਾ, ਸਫਾਈ ਦਿਓ ਸਾਨੂੰ ਵੀ ਕਿਉਂ ਨਹੀਂ ਤੁਸੀਂ ਉਹਨਾਂ ਨੂੰ ਬੁਲਾਇਆ ਹੈਗਾ, ਕਿਉਂ ਰਸਤੇ 'ਚੋਂ ਮੁੜਤਾ, ਅਸੀਂ ਵੀ ਬੈਠੇ ਹਾਂ ਸੁਣਨ ਨੂੰ।
ਨਾ ਤਾਂ ਅਸੀਂ ਬੁਲਾਇਆ ਸੀ ਤੇ ਨਾ ਹੀ ਮੋੜਿਆ, ਗੱਲ ਤਾਂ ਇਹ ਮੁੱਕਦੀ ਆ।
ਹਾਂ, ਨਾ ਤਾਂ ਆਪਾਂ ਬੁਲਾਇਆ ਸੀ, ਨਾ ਹੀ ਮੋੜਿਆ ਆ, ਕਿਉਂਕਿ ਅਸੀਂ ਕਿਸੇ ਨੂੰ ਵੀ ਨਹੀਂ ਬੁਲਾਇਆ ਸੀ। ਗੱਲ ਉਹਨਾਂ ਦੀ ਨਹੀਂ, ਉਹ ਅਸੀਂ ਕਿਸੇ ਨੂੰ ਵੀ ਨਹੀਂ ਇਨਵੀਟੇਸ਼ਨ ਦਿੱਤਾ ਸੀ ਕਿ ਆਵੋ, ਕਿਉਂਕਿ ਆਪਾਂ ਅਰੇਂਜਮੈਂਟ ਕੋਈ ਕੀਤਾ ਨਹੀਂ ਸੀ। ਨਾ ਹੀ ਆਪਾਂ ਮੈਂ ਆਪਣੀ ਨਾਨਾ ਨੂੰ ਕਿਹਾ, ਨਾ ਹੀ ਮੈਂ ਆਪਣੀ ਭੈਣਾਂ ਨੂੰ ਕਿਹਾ, ਨਾ ਹੀ ਮੈਂ ਆਪਣੇ ਭਰਾ ਨੂੰ ਕਿਹਾ, ਨਾ ਹੀ ਮੰਮੀ ਨੂੰ ਕਿਹਾ, ਨਾ ਹੀ ਭਾਬੀ ਨੂੰ ਕਿਹਾ, ਹਨਾ? ਸਿੱਧੀ ਜਿਹੜੀ ਗੱਲ
ਉਹ ਵੱਡੀ ਇਨਵੀਟੇਸ਼ਨ ਵਾਲੀ ਏ, ਉਹ ਤੂੰ ਬੁਲਾਇਆ ਨਹੀਂ ਉਹ ਵੱਖਰੀ ਗੱਲ ਆ, ਪਰ ਉਹ ਤਾਂ ਵਿਚਾਰਾ ਐਂ ਕਹਿ ਕੇ ਆਇਆ ਸੀਗਾ ਵੀ ਅਸੀਂ ਉਹਨੂੰ ਸਰਪ੍ਰਾਈਜ਼ ਦੇਣਾ ਜਾ ਕੇ, ਪਰ ਤੁਹਾਨੂੰ ਰੀਲਾਂ ਵਾਲੀਆਂ ਨੂੰ ਕਿੱਥੇ ਸਰਪ੍ਰਾਈਜ਼ਾਂ ਦਾ ਪਤਾ ਹੈਗਾ, ਕਿੱਥੇ ਤੁਸੀਂ ਰਿਸ਼ਤਿਆਂ ਦੀਆਂ ਕਦਰ ਕਰਦੀ ਹੋ, ਤੁਸੀਂ ਤਾਂ ਰੀਲਾਂ ਦੇ ਲੱਕ ਹਿਲਾ ਲਓ ਇੰਨਾ ਹੀ ਬਹੁਤ ਆ।
ਜਵਾਬ ਦੇ ਦਿੰਦੇ ਆ। ਸਾਰੇ ਕਹਿੰਦੇ ਕਿਉਂ ਮੋੜਿਆ ਤੁਸੀਂ, ਕਿਉਂ ਮੋੜਿਆ? ਪਤਾ ਗੱਲ ਕੀ ਹੁੰਦੀ ਆ, ਹੁਣ ਜੇ ਤਾਂ ਮੈਂ ਨਾ ਸਾਰਿਆਂ ਨੂੰ ਕਿਹਾ ਹੁੰਦਾ, ਹੁਣ ਤੁਹਾਨੂੰ ਪਤਾ ਮੈਂ ਹੁਣ ਕਬੀਲਦਾਰ ਨਹੀਂ ਆ, ਮੈਂ ਵਿਆਹੀ ਵਰੀ ਆ ਤੇ ਮੈਨੂੰ ਸਭ ਪਾਸੇ ਦੇਖਣਾ ਪੈਂਦਾ, ਮੈਨੂੰ ਇੱਧਰਲਾ ਵੀ ਦੇਖਣਾ ਪੈਂਦਾ ਤੇ ਉੱਧਰਲਾ ਵੀ ਦੇਖਣਾ ਪੈਂਦਾ ਨਾ। ਹੁਣ ਜੇ ਮੈਂ ਇੱਧਰੋਂ ਨਹੀਂ ਕਿਸੇ ਨੂੰ ਬੁਲਾਉਂਦੀ ਆ ਤੇ ਉਹ ਕਹਿੰਦੇ ਸਾਨੂੰ ਨਹੀਂ ਬੁਲਾਉਂਦੀ, ਜੇ ਮੈਂ ਉੱਧਰੋਂ ਨਹੀਂ ਬੁਲਾਉਂਦੀ ਉਹ ਕਹਿੰਦੇ ਸਾਨੂੰ ਨਹੀਂ ਬੁਲਾਉਂਦੀ। ਇਸ ਕਰਕੇ ਮੈਂ ਨਾ ਐਤਕੀ ਜਿਹੜਾ ਜਨਮ ਦਿਨ ਸਹਿ ਦਾ ਰੱਖਿਆ, ਆਪਾਂ ਕਿਸੇ ਨੂੰ ਨਹੀਂ ਬੁਲਾਇਆ।
ਉਹ ਤਾਂ ਅਸੀਂ ਸਮਝਦੇ ਹਾਂ ਤੈਨੂੰ ਆਏ ਆ ਵੀ ਸਾਡੇ ਵਾਲੇ ਫੋਲੋਅਰ ਹੈ ਉਹਨਾਂ ਦੇ ਘੱਟ ਹੈਗੇ ਹਨਾ, ਤੈਨੂੰ ਇਹ ਲੱਗਦਾ ਹੋਵੇ ਆ ਕੇ ਉਹ ਸਾਡੇ ਨਾਲ ਵਲੌਗ ਬਣਾਉਣਗੇ ਤੇ ਉਹਨਾਂ ਦੇ ਫੋਲੋਅਰ ਵੀ ਵੱਧ ਰਹੇ ਹੈਗੇ। ਤੁਸੀਂ ਸਾਰੇ ਜਾਣੇ ਅਨਪੜ੍ਹ ਇਕੱਠੇ ਹੋਏ ਹੋ, ਤੁਹਾਡੇ 'ਚ ਕਿਸੇ 'ਚ ਵੀ ਕਾਮਨ ਸੈਂਸ ਨਹੀਂ ਹੈਗੀ। ਤੇਰੀਆਂ ਨਨਾਣਾਂ ਤੇਰੇ ਤੋਂ ਵੀ ਸੁੱਡਲ ਲੱਗਦੀਆਂ ਨੇ, ਉਹ ਕਿਹੜਾ ਤੇਰੀ ਇਨਵੀਟੇਸ਼ਨ ਦੇਣ ਤੋਂ ਆਇਆ ਸੀ, ਉਹ ਵਲੌਗ ਦੇਖ ਲੈਂਦੀਆਂ, ਉਹ ਉਹ ਤਾਂ ਕਹਿ ਕੇ ਆਇਆ ਸੀ ਵੀ ਮੈਂ ਸਰਪ੍ਰਾਈਜ਼ ਦੇਣਾ ਅੱਜ ਸਹਿਜ ਨੂੰ। ਜੇ ਉਹਨਾਂ ਨੂੰ ਇੰਨਾ ਹੀ ਮੋਹ ਸੀ ਤਾਂ ਉਹ ਆਪਦੀ ਆਪ ਆ ਜਾਂਦੀਆਂ, ਬਸ ਸੁੱਡ ਲਓ ਤੁਸੀਂ ਤਾਂ ਸਾਰੇ ਇਕੱਠੇ ਹੋਏ ਅਨਪੜ੍ਹ ਟੋਲੇ।
ਕੰਟਰੋਲ।
ਉਸਨੇ ਫਸਟ ਸਹਿ ਦਾ ਬਰਥਡੇ ਬਣਾਇਆ ਸੀ ਨਾ, ਉਸਨੇ ਮੈਂ ਕਿਸੇ ਨੂੰ ਨਹੀਂ ਬੁਲਾਇਆ ਸੀ, ਮੇਰਾ ਭਰਾ ਹੀ ਆਇਆ ਸੀ ਇਕੱਲਾ। ਇਸ ਕਰਕੇ ਮੈਨੂੰ ਸਾਰਿਆਂ ਨੇ ਕਿਹਾ ਕਿ ਤੂੰ ਆਪਣੇ ਭਰਾ ਨੂੰ ਬੁਲਾਉਂਦੀ ਰਹਿੰਦੀ ਆ, ਸਾਨੂੰ ਵੀ ਬੁਲਾ ਲਿਆ ਕਰ, ਹਨਾ? ਸਾਰਿਆਂ ਨੂੰ ਕਹਿ ਦਿੰਦੀ ਆ। ਤੇ ਫਿਰ ਇਸ ਕਰਕੇ ਮੈਂ ਦੂਜੇ ਬਰਥਡੇ ਤੇ ਮੈਂ ਬੁਲਾ ਲਿਆ ਸੀ ਸਾਰਿਆਂ ਨੂੰ। ਤੇ ਜਿਹੜਾ ਤੀਜਾ ਬਰਥਡੇ ਸੀ ਹੁਣ ਸਹਿ ਦਾ, ਹੁਣ ਮੈਂ ਕਿਸੇ ਨੂੰ ਨਹੀਂ ਬੁਲਾਇਆ ਸੀ, ਹਨਾ? ਕਿਉਂਕਿ ਸਹਿ ਸਾਡੀ ਹੋ ਗਈ ਆ ਸੱਤ ਸਾਲਾਂ ਦੀ, ਸੱਤਾਂ ਸਾਲਾਂ ਵਿੱਚ ਅਸੀਂ ਤਿੰਨ ਵਾਰੀ ਬਰਥਡੇ ਮਨਾਇਆ ਉਹਦਾ। ਤੁਸੀਂ ਥੱਲੇ ਬਲੌਗ ਦੇਖ ਵੀ ਸਕਦੇ ਹੋ।
ਉਹ ਤਾਂ ਅਸੀਂ ਸਮਝਦੇ ਹੀ ਹਾਂ, ਤਿੰਨ ਸਾਲ ਹੋ ਗਏ ਤੁਹਾਨੂੰ YouTube ਚੱਲਦੀ ਨੂੰ, ਹੁਣ ਹੀ ਤੁਸੀਂ ਬਰਥਡੇ ਮਨਾਉਂਦੇ ਹੋ, ਜੇ ਨਾ YouTube ਚੱਲਦੀ ਹੁੰਦੀ ਫਿਰ ਦੇਖਦੇ ਤੁਹਾਨੂੰ ਬਰਥਡੇ ਮਨਾਉਂਦਿਆਂ ਨੂੰ। ਜੇ YouTube ਨਾ ਨਾ ਹੁੰਦੀ ਆ ਤੇਰੇ ਨਾਗਰਾਜ ਦੇ ਤਾਂ ਮੂੰਹ ਤੋਂ ਮੱਖੀ ਨਹੀਂ ਉੱਡਣੀ ਸੀ।
ਤੇ ਸਾਰੇ ਕਹਿੰਦੇ ਸੀ ਤੁਸੀਂ ਤੁਹਾਨੂੰ ਹਾਂ
ਸਾਰੇ ਇਹ ਕਹਿੰਦੇ ਪਏ ਸੀ ਕਿ ਉਹ ਆਉਣ ਦੇ ਸੀ, ਤੁਸੀਂ ਰਸਤੇ 'ਚ ਮੋੜ ਤੇ। ਸਾਡੇ ਨਾਲ ਗੱਲ ਹੀ ਉਹਨੇ ਉਸਨੇ ਕੀਤੀ, ਉਹਨੇ ਫੋਨ ਕੀਤਾ, ਇਹ ਕੀ ਕਹਿੰਦੇ ਸੀਗੇ, ਕਿੰਨੇ ਸਾਲ ਦੀ ਹੈ?
ਕਹਿੰਦੇ ਕਿ ਸਹਿ ਕਿੰਨੇ ਸਾਲ ਦੀ ਆ ਤੇ ਸੂਟ ਲੈਣਾ ਸੀ। ਤੇ ਮੈਂ ਨਾ ਫੇਰ ਉਹਨਾਂ ਨੂੰ ਮੈਂ ਕਿਹਾ ਸੱਤ ਸਾਲ ਦੀ, ਵਿਕਰਮ ਨੂੰ ਫੋਨ ਕਰ ਦਿੱਤਾ। ਫਿਰ ਮੈਂ ਵਾਪਸ ਫੇਰ ਫੋਨ ਕੀਤਾ, ਮੈਂ ਕਿਹਾ ਉਹ ਕੀ ਹੋਇਆ, ਮੈਂ ਕਿਹਾ ਤੁਸੀਂ ਆਉਣ ਲੱਗੇ ਆ? ਕਹਿੰਦਾ ਹਾਂ ਅਸੀਂ ਆਉਣਾ ਆ। ਤੇ ਮੈਂ ਕਿਹਾ ਵਿਕਰਮ ਇੱਦਾਂ ਕਰ, ਤੂੰ ਨਾ ਅਗਲੇ ਦਿਨ ਆ ਜੀ। ਮੈਂ ਕਿਹਾ
ਉਹ ਡੰਗਰੋ ਜੀ, ਉਹ ਪਹਿਲਾਂ ਪਲਾਨ ਤਾਂ ਬਣਾ ਲੈਂਦੇ ਵੀ ਬੋਲਣਾ ਕੀ ਆ, ਤੇਰਾ ਨਾਗਰਾਜ ਤਾਂ ਕਹੀ ਜਾਂਦਾ ਸਾਡੀ ਫੋਨ ਤੇ ਗੱਲ ਹੀ ਨਹੀਂ ਹੋਈ, ਤੇ ਤੂੰ ਕਹੀ ਜਾਂਦੀ ਫੋਨ ਤੇ ਗੱਲ ਕਰਕੇ ਉਹਨਾਂ ਨੇ ਪੁੱਛਿਆ ਸੀ। ਅਸਲ 'ਚ ਨਾ ਜਿਹੜਾ ਉਹਨੇ ਯੈਲੋ ਕਲਰ ਵਾਲਾ ਖੱਟੇ ਖੱਟੇ ਰੰਗ ਦਾ ਸੂਟ ਲਿਆ ਸੀ ਨਾ, ਤੈਨੂੰ ਉਹ ਨਹੀਂ ਪਸੰਦ ਆਇਆ, ਤੂੰ ਗੁੱਸੇ 'ਚ ਹੀ ਮੋੜ ਤੇ।
ਮੈਂ ਬਰਥਡੇ ਤੇ ਕਿਸੇ ਨੂੰ ਨਹੀਂ ਬੁਲਾਇਆ ਹੈਗਾ। ਮੈਂ ਕਿਹਾ ਤੈਨੂੰ ਪਤਾ ਹੁਣ ਮੈਂ ਵਿਆਹੀ ਵਰੀ ਆ ਮੈਨੂੰ।
ਅਗਲੇ ਦਿਨ ਅਸੀਂ ਮਨਾ ਲਾਂਗੇ, ਜੇ ਅੱਜ ਤੂੰ ਆਇਆ ਤਾਂ ਸਾਰਿਆਂ ਨੇ ਇਹੀ ਸੋਚਣਾ ਕਿ ਜਾਣ ਕੇ ਸੱਦਿਆ।
ਹਾਂ, ਕਿ ਆਪਣੇ ਭਰਾ ਨੂੰ ਬੁਲਾ ਲਿਆ ਸੀ ਤੇ ਸਾਨੂੰ ਬੁਲਾਇਆ ਨਹੀਂ। ਹੁਣ ਜਿਹਨਾਂ ਦੀ ਨਨਾਣਾਂ ਆ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੋਣਾ, ਜਿਹਨਾਂ ਨਹੀਂ ਹੈਗੀਆਂ ਉਹ ਵੀ ਇਸ ਗੱਲ ਨੂੰ ਸਮਝਦੇ ਆ ਕਿ ਹਾਂ ਵੀ ਇਦਾਂ ਹੁੰਦੀ ਆ, ਹਨਾ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਹੁਣ ਜੇ ਮੈਂ ਇਨ ਬਿਕਰਾ ਨੂੰ ਬੁਲਾਉਂਦੀ,
ਨਾਲੇ ਕੱਲ੍ਹ ਵਾਲੇ ਬਲੌਗ 'ਚ ਕਿਹਾ ਤਾਂ ਹੈਗਾ ਪਹਿਲੇ ਹੀ ਕਿ ਆਪਾਂ ਨਹੀਂ ਸੱਦਿਆ ਕਿਸੇ।
ਹਾਂ, ਕਈਆਂ ਨਹੀਂ ਧਿਆਨ ਦਿੱਤਾ ਹੋਊਗਾ ਜਾਂ ਨਹੀਂ ਦੇਖਿਆ ਹੋਊਗਾ, ਜਿਹਨਾਂ ਨੇ ਨਹੀਂ ਦੇਖਿਆ ਮੈਂ ਉਹਨਾਂ ਨੂੰ ਕਹਿੰਦੀ ਆ।
ਆ ਫੜੀ, ਮੈਂ ਕੱਢ ਕੇ ਦਿਖਾ।
ਉਹ ਡੰਗਰੋ ਡੰਗਰੋ ਕਿਉਂ ਖਿੱਚ ਚੜਾਉਣੇ ਹੋ ਸੁੱਡਲੋ? ਤੁਹਾਡੇ ਰਿਸ਼ਤੇਦਾਰ ਸੁੱਡਲਾਂ ਨੂੰ ਇੰਨਾ ਵੀ ਨਹੀਂ ਪਤਾ ਵੀ ਉਹ ਆਪਦੀ ਆਪ ਆਇਆ ਸੀ, ਤੇ ਤੂੰ ਕਹਿ ਦਿੰਦੀ ਵੀ ਭਈ ਉਹ ਤਾਂ ਆਪਦੀ ਆਪ ਆਇਆ ਸੀ, ਮੈਂ ਨਹੀਂ ਬੁਲਾਇਆ, ਤੇ ਤੁਸੀਂ ਆ ਜਾਂਦੇ ਜੇ ਤੁਹਾਨੂੰ ਇੰਨਾ ਚਾਅ ਸੀ ਤਾਂ।
ਤੇ ਉਹਨਾਂ ਨੇ ਮੈਨੂੰ ਦੱਸਿਆ ਨਹੀਂ ਸੀ। ਜੇ ਮੈਂ ਦੱਸ ਦਿੰਦੇ ਨਾ, ਮੈਂ ਉਹਨਾਂ ਨੂੰ ਕਹਿੰਦੀ ਕਿ ਤੁਸੀਂ ਨਾ ਅਗਲੇ ਅਗਲੇ ਦਿਨ ਆ ਜਾਓ। ਮੈਂ ਤਾਂ ਫੋਨ ਤੇ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਅਗਲੇ ਦਿਨ ਆ ਜਾਓ, ਮੈਂ ਕਿਸੇ ਨੂੰ ਬੁਲਾਇਆ ਨਹੀਂ। ਫਿਰ ਉਹਨਾਂ ਨੇ ਗੁੱਸਾ ਕਰ ਲਿਆ, ਬਟ ਉਹਨਾਂ ਨੇ ਗੁੱਸਾ ਵੀ ਨਹੀਂ ਕੀਤਾ ਉੱਦਾਂ। ਪਤਾ ਨਹੀਂ ਮੰਮੀ ਉਹਨਾਂ ਨੇ ਚੱਜ ਨਾਲ ਨਹੀਂ ਦੱਸਿਆ ਭਰਾ ਨੂੰ, ਭਰਾ ਨੇ ਕਹਿ ਦਿੱਤਾ ਕਿ ਸਾਨੂੰ ਮੋੜ ਦਿੱਤਾ ਇੱਦਾਂ ਉੱਦਾਂ, ਫਿਰ ਬਾਅਦ ਦੱਸਿਆ ਹੋਊਗਾ ਮੰਮੀ ਉਹਨਾਂ ਨੇ ਸ਼ਾਇਦ। ਉਹ ਅੱਜ ਆਉਣ, ਅੱਜ ਕਹਿੰਦੇ ਸੀ ਅਸੀਂ ਆਵਾਂਗੇ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਅਗਲੇ ਦਿਨ ਤੁਸੀਂ ਆ ਜਾਓ, ਆਪਾਂ ਦੁਬਾਰਾ ਤੋਂ ਜਨਮ ਦਿਨ ਮਨਾਵਾਂਗੇ। ਮਨਾਵਾਂਗੇ।
ਵੈਸੇ ਤੇਰੀ ਗੱਲ ਦੀ ਤਾਂ ਸਮਝ ਨਹੀਂ ਆਈ, ਪਰ ਉਹਨਾਂ ਤੇ ਲੱਖ ਦੀ ਲਾਹਨਤ ਹੈ ਜੇ ਉਹ ਹੁਣ ਥੁੱਕਿਆ ਹੋਇਆ ਵੀ ਚੱਟਣ ਆਉਣਗੇ ਤਾਂ।
ਤੇ ਮੈਂ ਕਿਹਾ ਇਸ ਕਰਕੇ ਨਾ ਅਸੀਂ ਤਾਂ ਪੀਜ਼ਾ ਪੂਜਾ ਮੈਂ ਕਿਹਾ ਲਿਆ ਕੇ ਨਿਆਣਿਆਂ ਨੂੰ ਖਵਾ ਲੈਣਾ ਆ। ਸਹਿਜ ਕਹਿੰਦੀ ਆ ਕਿ ਨਾ ਬਰਥਡੇ ਮੰਮੀ ਮੇਰਾ ਮਾੜਾ ਮੋਟਾ ਬਣਾਓ। ਤੇ ਜਦੋਂ ਜੱਸੂ ਦਾ ਅਸੀਂ ਗੁ- ਗੁਬਾਰੇ ਵਗੈਰਾ ਲਿਆਂਦੇ ਸੀ, ਉਹ ਸਾਡੇ ਤੋਂ ਪਏ ਸੀ, ਆਪਾਂ ਉਹੀ ਫੁਲਾ ਫਲੂ ਕੇ ਤੇ ਮਾੜਾ ਜਿਹਾ ਕਰ ਲਿਆ। ਤੇ ਬਾਕੀ ਫੇਰ ਸਾਨੂੰ ਕਹਿੰਦੇ ਤੁਸੀਂ ਬਾਕੀਆਂ ਨੂੰ ਬੁਲਾਇਆ ਵੀਡੀਓ ਵਿੱਚ, ਬਾਕੀਆਂ ਨੂੰ ਸਾਡੇ ਕੋਈ ਨਹੀਂ ਆਇਆ ਸੀ ਘਰੇ। ਸਾਡੀ ਤੁਸੀਂ ਬਲੌਗ ਦੇਖ ਸਕਦੇ ਹੋ ਸਾਰੇ ਜਾਣੇ
ਕੌਣ ਕਹਿੰਦਾ ਬਾਕੀ ਨੂੰ ਬੁਲਾਇਆ?
क्या बोल रहे हो, वो समझ में नहीं आ रहा। वो क्या नीचे सबटाइटल भी नहीं है ना?
ਮੈਨੂੰ ਯਾਰ ਇਹ ਨਹੀਂ ਸਮਝ ਆ ਰਹੀ ਹੈ, ਇਹ ਛੇ ਲੱਖ ਬੰਦਾ ਇਹਨਾਂ ਨੂੰ ਫੋਲੋ ਕਰੀ ਜਾਂਦਾ, ਲੱਖ ਦੀ ਲਾਹਨਤ ਆ ਯਾਰ ਉਹ ਛੇ ਲੱਖ ਬੰਦੇ ਤੇ ਜਿਨ੍ਹਾਂ ਨੇ ਇਹਨਾਂ ਨੂੰ ਸਬਸਕ੍ਰਾਈਬ ਕੀਤਾ ਹੋਇਆਗਾ।
ਸਕਦੇ ਹੋ। ਡੈਡੀ ਉਹਨਾਂ ਦੀ ਅਸੀਂ ਵੇਟ ਕਰਦੇ ਸੀ ਕਿ ਡੈਡੀ ਹੁਣੀ ਲੇਟ ਹੋ ਗਏ ਸੀ, ਉਹਨਾਂ ਦੀ ਵੇਟ ਕਰਦੇ ਨੇ ਥੋੜਾ ਲੇਟ ਕੇਕ ਕੱਟਿਆ। ਬਾਕੀ ਤਾਂ ਤੁਸੀਂ ਸਮਝਦੇ ਹੋ ਕਿ
ਓਏ ਉਹ ਤਾਂ ਉਹੀ ਕਹਿੰਦੇ ਜਿਹੜੇ ਗਲਤ ਕਮੈਂਟ ਕਰਦੇ ਆ, ਉਹਨਾਂ ਨੇ ਤਾਂ ਕਰਨਾ ਹੀ ਆ, ਤੁਸੀਂ ਜੋ ਮਰਜ਼ੀ ਕਰ ਲਓ। ਜਿਹੜੇ ਸਾਡੇ ਜਿਹੜੇ ਸਾਡੇ ਆਪਣੀ ਸਾਡੀ ਫੈਨ ਫੋਲੋਇੰਗ ਆ, ਜਿਨ੍ਹਾਂ ਨੇ ਵਧੀਆ
ਨਹੀਂ ਨਹੀਂ ਜਿਹੜੇ ਜਿਹੜੇ
ओ भाई, मारो मुझे, मारो मारो मुझे, मारो।
ਕਮੈਂਟ ਕੀਤੇ, ਆਪਾਂ ਉਹਨਾਂ ਦੇ ਦੇਖਣੇ।
ਹਾਂਜੀ, ਉਹਨਾਂ ਨੇ ਵੀ ਕਈਆਂ ਨੇ ਕਿਹਾ ਸੀ ਕਿ ਨਾ ਉਹ ਤੁਸੀਂ ਨਾਰਮਲ ਕਮੈਂਟ ਕੀਤਾ ਉਹਨਾਂ ਨੇ ਕਿ ਦੀਦੀ ਉਹਨਾਂ ਨੂੰ ਕਾਹਤੋਂ ਮੋੜਤਾ, ਬਸ ਭਾਬੀ ਉਹਨਾਂ ਨੂੰ ਤੁਸੀਂ ਹਾਂ ਕਾਹਤੋਂ ਮੋੜ ਦਿੱਤਾ, ਬਸ ਉਹਨਾਂ ਨੇ ਇਹ
ਉਹਨਾਂ ਨੇ ਇਹ ਪੁੱਛਿਆ ਕਿ ਕਾਹਤੋਂ ਮੋੜਦਾ,
ਪਹਿਲਾਂ ਐਂ ਕਰੀ ਮੇਰਾ ਵੀਰ ਹਨਾ, ਆ ਵੀਡੀਓ ਤਾਂ ਬਾਅਦ ਚ ਬਣਾਈ, ਪਹਿਲਾਂ ਤਾਂ ਮੂੰਹ ਦੇਖ ਲੈ, ਤੈਨੂੰ ਲੱਗਦਾ ਵੀ ਤੇਰੇ ਵੀ ਫੈਨ ਹੋਣਗੇ? ਹਾਂ, ਇੰਨਾ ਮਾਣ ਤਾਂ ਕੋਈ ਹਾਰਡੀ ਸੰਧੂ ਜਾਂ ਰੋਨਾਲਡੋ ਵਰਗੇ ਨਹੀਂ ਕਰਦੇ ਜਿੰਨਾ ਤੂੰ ਕਰੀ ਜਾਂਦਾ ਨਾਗਰਾਜ ਜਾ। ਜੇ ਕਿਤੋਂ ਵਹਿਮ ਦੀ ਦਵਾਈ ਮਿਲਦੀ ਹੁੰਦੀ ਨਾ, ਮੈਂ ਤੈਨੂੰ ਜ਼ਰੂਰ ਦੱਸਣਾ ਸੀ ਵੀ ਉਸ ਥਾਂ ਤੇ ਡਾਕਟਰ ਹੈਗਾ, ਉੱਥੋਂ ਲਿਆ, ਪਰ ਅਫਸੋਸ ਕਿ ਵਹਿਮ ਦੀ ਕੋਈ ਦਵਾਈ ਨਹੀਂ ਹੈਗੀ, ਕੋਈ ਡਾਕਟਰ ਹੀ ਨਹੀਂ ਹੈਗਾ।
ਸਾਨੂੰ ਮਾਫ ਕਰਿਓ।
ਕਿਉਂਕਿ ਸਾਰੇ ਮਿਲਦੇ ਵਰਤਦੇ ਆ ਤੇ ਇਸ ਕਰਕੇ ਫਿਰ ਤਾਂ ਚੰਗਾ ਨਹੀਂ ਲੱਗਦਾ ਇੱਕ ਜਣ ਸੱਦ ਕੇ ਤਾਂ ਬਾਕੀਆਂ ਨੂੰ ਅਸੀਂ ਅਗਲੇ ਦੀ ਬਾਕੀਆਂ ਮੇਰੀਆਂ ਭੈਣਾਂ ਦੀ ਤਾਂ ਬੇਇੱਜ਼ਤੀ ਹੋਣੀ ਸੀ ਨਾ।
ਹਾਂ, ਉਹੀ
ਅਗਲੀਆਂ ਨੇ ਕੱਲ੍ਹ ਨੂੰ ਗੁਆਂਢੀਆਂ ਨੇ ਕਹਿਣਾ ਸੀ ਸਾਰਿਆਂ ਨੇ ਉਹਨਾਂ ਨੂੰ, ਕਿਉਂਕਿ ਸਾਰੇ ਵੀਡੀਓ ਦੇਖਦੇ ਆ, ਨੇ ਕਹਿਣਾ ਤੁਹਾਨੂੰ ਨਹੀਂ ਸੱਦਿਆ।
ਉਹੀ ਫਿਰ ਕਹਿਣਾ ਉਹਨਾਂ ਹੂੰ ਕਿਉਂਕਿ ਸਾਨੂੰ ਸਾਰੇ ਦੇਖਦੇ ਆ, ਜੋ ਸਾਡੇ ਮਾਸੀਆਂ ਭੂਆ ਇੱਧਰ ਉੱਧਰ ਇੱਧਰ ਚਾਚੇ ਤਾਏ ਸਾਰੇ ਦੇਖਦੇ ਆ। ਇਸ ਕਰਕੇ ਮੈਂ ਸਾਰਿਆਂ ਨੂੰ ਬੁਲਾਉਣਾ ਸੀ, ਸਗੋਂ ਮੈਂ ਅਰੇਂਜਮੈਂਟ ਸਾਰਾ ਕਰਦੀ। ਮੈਂ ਇਹਨਾਂ ਨੂੰ ਕਿਹਾ ਵੀ ਸੀ, ਮੈਂ ਕਿਹਾ ਜੇ ਤੁਸੀਂ ਆਉਣਾ ਚਾਹੁੰਦੇ ਸੀ ਤਾਂ ਮੈਂ ਸਾਰਿਆਂ ਨੂੰ ਬੁਲਾ ਲੈਣਾ ਸੀ, ਉਹ ਤੇ ਥੋੜਾ ਖਰਚਾ ਹੋਰ ਕਰ ਲੈਣੀ।
ਲੈ ਦੱਸ ਹੈ, ਡੰਗਰ ਜੀ ਕਹਿੰਦੀ ਹੈ ਕਿ ਉਹਨਾਂ ਦੀ ਬੇਇੱਜ਼ਤੀ ਹੋਣੀ ਸੀ, ਤੇ ਜਦੋਂ ਤੁਸੀਂ ਹਜ਼ਾਰ ਹਜ਼ਾਰ ਰੁਪਏ ਪਿੱਛੇ ਰੀਲਾਂ ਤੇ ਨੱਚ ਨੱਚ ਕੇ ਲੱਖਾਂ ਦੁਨੀਆ ਨੂੰ ਆਪਦੇ ਕਰਤੱਵ ਦਿਖਾਉਣ ਤੇ ਉਦੋਂ ਨਹੀਂ ਉਹਨਾਂ ਦਾ ਹੈ ਸਿਰ ਨੀਵਾਂ ਹੁੰਦਾ, ਉਦੋਂ ਤਾਂ ਬਹੁਤ ਫਕਰ ਨਾਲ ਉੱਚਾ ਹੁੰਦਾ ਹੋਊਗਾ ਤੁਹਾਡਾ।
ਹਾਂਜੀ, ਕਿੱਦਾਂ ਫਿਰ, ਕੀ ਹਾਲ ਚਾਲ, ਠੀਕ ਠਾਕ ਹੋ? ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਚੱਲੇ ਆਪਾਂ ਵਿਆਹ ਕਾਦੀਆਂ। ਸੰਦੀਪ ਗਈ ਹੋਈ ਆ ਰੈਡੀ ਹੋਣ ਵਾਸਤੇ ਤੇ ਉਹਨੇ ਆ ਜਾਣਾ ਹੈ। ਤੇ ਹੁਣ ਮੈਂ ਵੀ ਚੱਲਿਆ ਸਲੂਨ, ਮੈਨੂੰ ਥੋੜਾ ਕੰਮ ਆ, ਫੋਨ ਆਇਆ ਉੱਥੋਂ, ਉਧਰੋਂ ਹੋ ਕੇ।
ਆਹ ਦੇਖ ਲਓ ਇੱਕ ਹੋਰ ਐ ਸਲਫਾਸੀ ਯੋਧਾ ਹਨਾ, ਇਹਨੂੰ ਹੋਰ ਕੋਈ ਕੰਮ ਨਹੀਂ ਹੈ, ਉਹਦੀ ਘਰ ਵਾਲੀ ਦੀ ਗੁਰੂ ਗੁਲਾਮੀ 'ਚ ਲੱਗਿਆ ਪਿਆ ਵੀਰੇ। ਹੁਣ ਜੇ ਕੋਈ ਛੋਟਾ ਜਿਹਾ ਫੰਕਸ਼ਨ ਵੀ ਹੋਵੇ ਨਾ, ਤਾਂ ਵੀ ਨਹੀਂ ਭੈਣ ਜੀ ਘਰੋਂ ਤਿਆਰ ਹੁੰਦੀ, ਤਾਂ ਵੀ ਸਲੂਨ ਤੇ ਜਾਂਦੀ ਹੈ ਤਿਆਰ ਹੋਣ।
ਅੱਜ ਸੱਚੀ ਗੱਲ ਦੱਸਿਆ ਵੀ ਆਹ ਛੋਟਾ ਛੋਟਾ DeepMatharu ਲੱਗਣ ਡਿਆ ਕਿ ਨਹੀਂ? ਇਧਰ ਵੇਖ ਸਿੱਧੇ, ਆ ਪੂਰਾ ਛੋਟਾ DeepMatharu ਲੱਗਣ ਡਿਆ ਕਿ ਨਹੀਂ ਅੱਜ?
ਹਾਂਜੀ DeepMatharu ਜੀ, ਕੀ ਹਾਲ ਜੇ? ਵਧੀਆ। ਉਹ ਕਿਆ ਹੀ ਬਾਤ ਆ ਬੋਲਣਾ।
ਇਦੋਂ ਪਹਿਲਾਂ ਕੋਈ ਤੇਰੇ ਮਨ 'ਚ ਸ਼ੱਕ ਸੀ, ਕੋਈ ਡਾਊਟ ਸੀਗਾ ਵੀ ਤੇ ਤੈਨੂੰ ਲੱਗਦੀ ਨਹੀਂ ਹੈਗੀ ਤੇਰੀ ਕੁੜੀ ਇਹ? ਜੇ ਕੋਈ ਵਹਿਮ ਹੈ ਨਾ ਮਨ 'ਚ ਤਾਂ ਡੀਐਨਏ ਟੈਸਟ ਕਰਾ ਲਾ ਭਰਾਵਾ।
ਤੇਰੀ ਬੰਦਾ ਆ ਬਾਤ ਦਾਦੀ ਦੀ ਵੀਡੀਓ ਬੰਦ ਗਈ। ਦਾਦੀ ਨੂੰ ਕਹੋ ਸਮਾਈਲ ਕਰੋ ਨਾ ਫਿਰ।
अरे भैया, तुम्हें कब से क्या।
ਸਮਾਈਲ ਕਿੱਦਾਂ ਕਰਦਾ ਹਰਗੁਣ ਭਲਾ?
ਆ ਇਹਦੀ ਮੰਮੀ ਦੇਖ ਲਓ ਹਨਾ, ਕਦੇ ਨਹੀਂ ਹੱਸਦੀ, ਆਏ ਰਹਿੰਦੀ ਹੈ ਮੂੰਹ ਜਿਵੇਂ ਕਬਜੀ ਹੋਈ ਹੁੰਦੀ ਹੈ। ਤੇ ਇਕੱਲੀ ਜਿਹੜੀ ਉਹ ਕਿਰਨਾ ਸੁੱਡਲ ਨਹੀਂ ਹੈਗੀ, ਬਸ ਜਦੋਂ ਉਹਨਾਂ ਦੇ ਘਰੇ ਜਾਂਦੀ ਉਦੋਂ ਖੁਸ਼ ਹੁੰਦੀ ਹੈ ਵੀਰੇ, ਜਮਾਂ ਹੀ ਖੁਸ਼ ਨਹੀਂ ਹੁੰਦੀ। ਮੱਥੇ ਤੇ ਤਿਉੜੀਆਂ, ਮੂੰਹ ਘੁੱਟਿਆ ਇਹਦਾ, ਪਤਾ ਨਹੀਂ ਇਹਨੂੰ ਕੀ ਹੋਇਆ।
ਮੈਂ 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 ਹਾਂ ਮਗਰ ਸੁਣ ਦੇ। ਤੂੰ ਇੱਥੇ ਰਹਿੰਦਾ, ਤੂੰ ਕੀ ਕਿੱਥੇ ਰਹਿੰਦਾ? ਸੰਦੀਪ ਵੀ ਆ ਗਈ, ਰੈਡੀ ਹੋ ਕੇ ਹੁਣ ਚੱਲੀਏ। ਲੈ ਪਹੁੰਚ ਤੇ ਗਏ ਆਪਾਂ, ਪਰ ਇਹਨੇ ਬੂਟ ਲਾਤੇ ਹੁੰਦੇ, ਇਹ ਕੰਮ ਗਲਤ ਕਰ ਦਿੰਦੀ ਆ। ਬੂਟ ਨਹੀਂ ਲਾਉਣੇ ਇੱਥੇ, ਤੈਨੂੰ ਛੱਡ ਜਾਣਾ। ਤੈਨੂੰ ਦੱਸਾਂ, ਸੁੱਖ ਸੇ ਤਾਂ ਨਹੀਂ ਪਈਆਂ, ਬੂਟ ਹੋ ਗਏ ਛੋਟੇ ਤੇ ਅਸੀਂ ਆਖਣੇ ਵੀ ਚੱਲ ਕਿੰਨੇ ਏਡੇ ਚਾਅ ਨਾਲ ਭੇਜੇ ਤੇ ਥੋੜੇ ਦਿਨ ਪੈ ਹੀ।
ਸਹੀ ਹੈ, ਸਹੀ ਹੈ, ਤੈਨੂੰ ਨਾ ਪੈਸੇ ਲਾਉਣੇ ਪੈ ਜਾਣ, ਇਹਨਾਂ ਨੂੰ ਕੋਈ ਹੋਰ ਭੇਜ ਦੂਗਾ ਹਨਾ, ਉਹਨੇ ਇਹਨੂੰ ਸਾਫ ਸੂਫ ਕੇ ਪਾ ਦੋ ਕੁੜੀ ਦੇ, ਭਾਵੇਂ ਵਿਚਾਰੀ ਦੇ ਪੈਰ ਵਿੰਗੇ ਹੋ ਜਾਣ। ਸਾਰਾ ਟੱਬਰ ਤਾਂ ਤੁਹਾਡਾ ਮੁੰਡਾ ਮੰਗਦਾ ਰਹਿੰਦਾ, ਅਸਲ 'ਚ ਤੁਹਾਨੂੰ ਕੁੜੀ ਗਲਤ ਦੇਤੀ ਰੱਬ ਨੇ।
ਮੁੰਡੇ ਮੇਰੇ ਕਿਦਾਂ ਉਹ ਕਹਿੰਦਾ ਆ ਕਿ ਵਧੀਆ। ਨਹੀਂ ਨਹੀਂ, ਲੈ ਲਈਏ ਵੀ।
ਆਹ ਲੋਕਾਂ ਨੂੰ ਹਨਾ ਕਿੰਨਾ ਚਾਅ ਹੈ ਮੁੰਡੇ ਹੋਣ ਦਾ, ਕਦੇ ਉਹ ਗੁਰਦੁਆਰੇ ਰੋਟੀ ਖਾ ਆਂਦੀ, ਕਦੇ ਉਹ ਗੁਰਦੁਆਰੇ ਅਰਦਾਸ ਕਰਾਏ, ਫਿਰ ਵਿਆਹ ਹੀ ਕਿਉਂ ਕਰਾਇਆ ਕੁੜੀਆਂ ਨਾਲ ਤੇ ਇਹਦੀ ਮਾਂ ਨੂੰ ਕਿਉਂ ਘਰੇ ਰੱਖਿਆ, ਉਹਨੂੰ ਵੀ ਕੱਢ ਦਿਓ ਫਿਰ। ਕੁੜੀਆਂ ਹੈ ਨਹੀਂ ਹੀ ਬੁਰੀਆਂ ਨੇ ਤਾਂ।
ਆਜੋ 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 ਗਾ ਚੱਲੀਏ ਹੁਣ। ਕਹਿੰਦੀ ਮੇਰੀ ਤੁਰਦਿਆਂ ਦੀ ਵੀਡੀਓ ਬਣਾ। ਹਰਗੁਣ ਭਲਾ ਕੀ ਜਾਂਦੀ ਹੋਣੇ ਹਲੇ। ਕਹਿੰਦੀ ਚੱਲੀਏ ਪ- ਵਿਆਹ ਚੱਲੀ ਪਕੌੜੇ ਖਾਣ।
ਹਰਗੁਣ ਵੀ ਐਂ ਕਹਿ ਸੋਚਦੀ ਹੋਊਗੀ ਵੀ ਮੇਰੀ ਮੰਮੀ ਐਂ ਲੱਗਦਾ ਜਿਵੇਂ ਕੋਈ ਏਜੰਸੀ ਚੋਂ ਸਿਲੰਡਰ ਲਈ ਆਉਂਦਾ। ਐਂ ਕਰ ਭਰਾ ਬਣ ਕੇ ਤੇਰੀ ਘਰ ਵਾਲੀ ਤਿੰਨ ਕੁ ਮਹੀਨੇ ਉਧਾਰੀ ਦੇ ਦੇ, ਸਾਡੇ ਨਾਲ ਢੋਲ ਹੈ ਨਹੀਂ ਤੇ ਅਸੀਂ ਕਣਕ ਪਾਉਣੀ ਆ।
Excuse me, please stop it.
ਬਾਰਾਂ ਮਾਸਾ ਯਾਰ ਥੋੜੇ ਜਿਹੇ ਪਾਏ ਆ ਅਸੀਂ ਤੇ ਗਾਂ ਚੱਲਣ ਡਿਆ ਕੰਮ ਪੂਰਾ। ਪਾਣੀ ਲੈਣਾ।
ਸ਼ੁਦਾਈਆ ਜਿਹਾ ਕੈਮਰਾ ਸਿੱਟ ਦੇ, ਉਹਦੇ ਗਲ ਚੜ ਗਿਆ ਪਕੌੜਾ। ਡੋਰੇਮੋਨ ਜੀ ਦੀ ਧੌਣ ਚ ਮੁੱਕੀਆਂ ਮਾਰੋ, ਉੱਥੇ ਵੀਡੀਓ ਬਣਾਈ ਜਾਂਦਾ ਗਾ।
ਉਦਾਂ ਵੇਖ ਲਓ ਹੈ ਪੂਰੇ ਮੇਰੇ ਵਾਂਗੂ ਕਰਦੀ, ਜੋ ਮੈਂ ਕਰਦਾ ਉਦਾਂ ਕਰੀ ਜਾਂਦੀ ਆ। ਉਹ ਚੱਕੋ। ਓਏ ਹੋਏ, ਉਹ ਜੇਬ ਨਹੀਂ ਲੱਭਣੀ, ਜੇਬ ਨਹੀਂ ਡਈ ਲੱਭਣ।
ਡੰਗਰਾ ਜਿਹਾ ਡੰਗਰ ਹੀ ਰਹੇਂਗਾ ਤੂੰ ਵੀ। ਹੋਰ ਕਿਉਂ ਤੁਹਾਡੇ ਸਲੂਨ ਵਾਲੇ ਲਾਲ ਪੀਲਿਆਂ ਦੇ ਵਾਂਗੂ ਕਰੂਗੀ ਤੇਰੀ ਕੁੜੀ ਤਾਂ ਓਬਵੀਅਸ ਆ ਤੇਰੇ ਵਰਗੀ ਕ- ਤੇਰੇ ਵਾਂਗੂ ਹੀ ਕਰੂਗੀ। ਬਾਕੀ ਆਏ ਆ ਨਾ, ਜਦੋਂ ਦੀ ਤੂੰ ਸਲਫਾਸ ਪੀਤੀ ਹੈ ਉਦੋਂ ਤਾਂ ਤੇਰੇ ਵੀ ਮਤਲਬ ਥੋੜ੍ਹਾ ਜਿਹਾ ਦਿਮਾਗ ਤੇ ਅਸਰ ਪੈ- ਰਹਿ ਗਿਆ ਉਹਦਾ।
ਆਪਣੇ ਸਬਸਕ੍ਰਾਈਬਰ ਮਿਲੇ ਤੇ ਹਰਗੁਣ ਕੋ ਪੁੱਛੋ, ਕਹਿੰਦੀ ਮੇਰੀ ਫੋਟੋ ਖਿਚਾਉਣੀ ਆ। ਹੁਣ ਸੁਣਿਓ ਕੀ ਜਾਂਦੀ।
ਤੈਨੂੰ ਕਿਹਾ ਕਿ
ਹਾਏ, ਆਂਦੀ ਮੈਂ ਨਹੀਂ ਫੋਟੋ ਖਿਚਾਉਣੀ, ਦਫਾ ਹੋ ਜਾ, ਤੈਨੂੰ ਕੁੱਟ ਦੇਣਾ।
ਫੋਟੋ ਖਿਚਾ ਲਾ, ਫੋਟੋ ਖਿਚਾ ਲਾ, ਚੱਲ ਫੋਟੋ ਖਿਚਾ ਲਾ।
ਇਹਨਾਂ ਨੂੰ ਨਾ ਐਂ ਲੱਗਦਾ ਵੀ ਸਾਡੀ ਕੁੜੀ ਨੇ ਤਾਂ ਬਾਹਲੀ ਵੱਡੀ ਗੱਲ ਕਹਿਤੀ। ਕਿਵੇਂ ਦੋਨੇ ਜਣੀਆਂ ਉਹ ਤੋਂ ਰਿਪੀਟ ਕਰਾ ਕਰਾ ਪੁੱਛੀ ਜਾਂਦੀਆਂ ਨੇ ਤਾਂ ਕਿ ਉਹ ਪੱਕ ਜੇ ਵੀ ਉਹਨੂੰ ਬਹੁਤ ਵਧੀਆ ਗੱਲ ਕਹਿਤੀ। ਤੇ ਇਹੋ ਜਿਹੇ ਡੰਗਰ ਲੋਕ ਆ ਜਿਹੜੇ ਇਹਨਾਂ ਨਾਲ ਆ ਕੇ ਫੋਟੋਆਂ ਕਰਾਉਂਦੇ ਆ, ਹਟਦੇ ਨਹੀਂ।
ਵਿਖਾਓ ਮਹਿੰਦੀ। ਹੂੰ, ਸਿੱਧਾ ਬੰਨਾ।
ਸਗੋਂ ਅੱਗੇ।
ਪਾਪਾ ਆਇਆ। ਆਈ ਨੀ ਕਿਤੇ। ਉਹ ਲੈ ਗੱਡੀ ਦੇ ਦੇ ਉਹਨੂੰ ਗੱਡੀ। ਉਹ ਲੈ।
ਆਹ ਦੇਖ ਲਓ ਹਨਾ, ਆਉਂਦੀ ਸੈਲੂਨ ਚ ਉਤਰ ਗਈ। ਘਰੇ ਇਹਦਾ ਵੀ ਵੜਨ ਨੂੰ ਜੀ ਨਹੀਂ ਕਰਦਾ, ਬਸ ਘਰੇ ਨਾ ਵਾੜੀ ਹੋਵੇ, ਸੈਲੂਨ 'ਚ ਬਿਠਾਈ ਹੋਵੇ। ਕਿਵੇਂ ਹਨਾ ਉੱਥੇ ਮੁਸਕਰਾ ਮੁਸਕਰਾ ਕੇ ਵੀਡੀਓ ਬਣਾਉਂਦੀ ਸੀ ਤੇ ਹੁਣ ਜਦੋਂ ਦੀ ਘਰੇ ਆਈ ਤੇ ਪਿੱਸੂ ਪਏ ਪਏ ਆ ਮੂੰਹ ਤੇ, ਕੋਈ ਮੁਸਕਰਾਹਟ ਨਹੀਂ, ਕੁਛ ਨਹੀਂ ਹੈਗਾ। ਆਹ ਦੇਖ ਲਓ ਸੁੱਡਲ, ਸਾਰਾ ਪਰਿਵਾਰ ਹੀ ਸੁੱਡਲ ਆ। ਘਰੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਰੱਖਿਆ ਹੈਗਾ ਤੇ ਉਹ ਬਾਲ ਕੰਮ ਸ਼ੁਰੂ ਕੀਤਾ ਬਾਲ ਮੁੰਨਣ ਦਾ ਡੰਗਰਾਂ ਜਿਹਿਆਂ ਨੇ। ਹਾਂਜੀ, ਜਿਨ੍ਹਾਂ ਨੇ ਕਿਹਾ ਸੀਗਾ ਕਿ ਸਾਡੀ ਵੀਡੀਓ ਦੇ ਵਿੱਚ ਨਾਮ ਬੋਲ ਦਿਓ, ਲਵਪ੍ਰੀਤ ਸਿੰਘ, ਕਮਲ ਬਸਰਾ, ਜੱਗੀ ਘੁੰਮਣ, ਹਰਦੇਵ ਸਰਾਰੀ, ਰਾਜ ਖਾਨ, ਮਨਜਿੰਦਰ ਕੌਰ ਜਲੰਧਰ ਤੋਂ, ਜੱਗਾ ਸਿੰਘ, ਉਹਨਾਂ ਦੀ ਵਾਈਫ ਦਾ ਨਾਮ ਹੈ Sarabjit Kaur. Thank you so much ਪਿਆਰੇ ਪਿਆਰੇ ਕਮੈਂਟਸ ਕਰਨ ਲਈ। ਹਾਂਜੀ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਆਪਦੀ ਰਾਏ ਕਮੈਂਟ ਬਾਕਸ ਵਿੱਚ ਦੇਣਾ ਬਿਲਕੁਲ ਨਹੀਂ ਭੁੱਲਣਾ। ਮਿਲਦੇ ਕਿਸੇ ਹੋਰ ਵੀਡੀਓ ਨਾਲ, ਬਾਈ।